ਇੰਨੀ ਦਿਨੀ ਬਟਾਲਾ ਨੇੜੇ ਸਥਿਤ ਇੱਕ ਰੈਸਟੋਰੈਂਟ ਲੋਕਾਂ ਦੇ ਲਈ, ਖਾਸ ਤੌਰ ਤੇ ਨੌਜਵਾਨਾਂ ਦੇ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਜੇਲ੍ਹਨੁਮਾ ਇਹ ਰੈਸਟੋਰੈਂਟ ਜਦ ਵੀ ਕੋਈ ਇੱਥੇ ਆਵੇ, ਮੇਨ ਗੇਟ ਤੋਂ ਲੈ ਕੇ ਅੰਦਰ ਤੱਕ ਬੈਠਣ ਦੇ ਲਈ ਕੈਬਨ ਬਣੇ ਹੋਏ ਹਨ ਅਤੇ ਹਰ ਉਸ ਆਏ ਇਨਸਾਨ ਨੂੰ ਇਹ ਅਹਿਸਾਸ ਕਰਵਾਉਂਦੇ ਹਨ ਕਿ ਜਿਵੇਂ ਉਹ ਕਿਸੇ ਜੇਲ੍ਹ ਦੇ ਵਿੱਚ ਪਹੁੰਚ ਗਿਆ ਹੋਵੇ। ਹੋਰ ਤੇ ਹੋਰ ਇਸ ਜਗ੍ਹਾ ਤੇ ਆਉਣ ਵਾਲੇ ਗਾਹਕ ਨੂੰ ਜੇਕਰ ਉਸ ਦੀ ਮਰਜ਼ੀ ਹੈ ਤਾਂ ਉਸ ਨੂੰ ਹੱਥਕੜੀ ਲਗਾ ਦਿੱਤੀ ਜਾਂਦੀ ਹੈ ਅਤੇ ਅੰਦਰ ਲਿਜਾਇਆ ਜਾਂਦਾ ਹੈ। ਜਿਵੇਂ ਇੱਕ ਲੋਹੇ ਦੀਆਂ ਸਲਾਖਾਂ ਇੱਕ ਜੇਲ੍ਹ ਬੈਰਕ ਬਣੀ ਹੋਵੇ, ਉਸੇ ਤਰ੍ਹਾਂ ਦੇ ਛੋਟੇ-ਛੋਟੇ ਬੈਰਕਾਂ ਦੇ ਵਿੱਚ ਫਿਰ ਕੈਦੀ ਨੂੰ ਬਿਠਾ ਦਿੱਤਾ ਜਾਂਦਾ ਹੈ। ਅਤੇ ਇਸ ਜਗ੍ਹਾ ਤੇ ਜੇਕਰ ਖਾਣੇ ਦੇ ਲਈ ਆਰਡਰ ਕਰਨਾ ਹੋਵੇ ਤਾਂ ਜੋ ਵੇਟਰ ਜਾਂ ਮੈਨੇਜਰ ਆਉਣਗੇ, ਉਹ ਵੀ ਕੈਦੀ ਜਾਂ ਫਿਰ ਜੇਲਰ ਦੀ ਵਰਦੀ ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਥਾਂ ਦੇ ਮਾਲਕ ਨੌਜਵਾਨ ਗੁਰਕੀਰਤਨ ਸਿੰਘ ਹਨੀ, ਜੋ ਖੁਦ ਤਾਂ ਭਾਵੇਂ ਬੀਐਸਸੀ ਨਰਸਿੰਗ ਕਰ ਚੁੱਕਿਆ ਹੈ, ਪਰ ਉਸਨੇ ਦੱਸਿਆ ਕਿ ਉਸ ਨੂੰ ਇੱਕ ਸ਼ੌਂਕ ਸੀ ਕੁਝ ਵੱਖਰਾ ਕਰਨ ਦਾ, ਤਾਂ ਉਸਨੇ ਆਪਣੇ ਇੱਕ ਦੋਸਤ ਨਾਲ ਮਿਲ ਕੇ ਇਹ ਸੋਚ ਲਿਆਂਦੀ ਅਤੇ ਇਸ ਨੂੰ ਤਿਆਰ ਕਰਨ ਦੇ ਲਈ ਉਹਨਾਂ ਦੇ ਕੋਲ ਕੋਈ ਇੰਟੀਰੀਅਰ ਡਿਜ਼ਾਈਨਰ ਨਹੀਂ ਸੀ ਅਤੇ ਨਾ ਹੀ ਉਹਨਾਂ ਨੇ ਕੋਈ ਰਾਏ ਲਈ, ਬਲਕਿ ਖੁਦ ਹੀ ਸਾਰਾ ਆਪ ਸੋਚ ਕੇ ਇਹ ਤਿਆਰ ਕਰਵਾਇਆ ਹੈ ਤਾਂ ਜੋ ਆਉਣ ਵਾਲੇ ਹਰ ਇੱਕ ਸ਼ਖਸ ਨੂੰ ਕੁਝ ਨਵਾਂ ਦੇਖਣ ਨੂੰ ਮਿਲੇ ਅਤੇ ਉਹ ਇਸ ਕੋਸ਼ਿਸ਼ ਦੇ ਵਿੱਚ ਹੁਣ ਸਫਲ ਹੋਏ ਹਨ। ਅੱਜ ਬਹੁਤ ਸਾਰੇ ਨੌਜਵਾਨ ਆਉਂਦੇ ਹਨ ਅਤੇ ਦੂਰ ਦੂਰ ਤੋਂ ਲੋਕ ਉਹਨਾਂ ਦੇ ਇਸ ਰੈਸਟੋਰੈਂਟ ਨੂੰ ਦੇਖਣ ਆਉਂਦੇ ਨੇ ਅਤੇ ਖਾਣੇ ਦੇ ਨਾਲ ਉਹਨਾਂ ਦੀ ਇਸ ਥੀਮ ਦੀ ਵੀ ਕਾਫੀ ਤਾਰੀਫ ਹੋ ਰਹੀ ਹੈ। ਉੱਥੇ ਹੀ ਪਹੁੰਚੇ ਕੁਝ ਨੌਜਵਾਨ ਗਾਹਕਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਲਈ ਇਹ ਇੱਕ ਵੱਖਰੀ ਥਾਂ ਹੈ, ਜਿਵੇਂ ਕੁਝ ਨਵਾਂ ਵੇਖਣ ਨੂੰ ਮਿਲ ਰਿਹਾ ਹੋਵੇ ਅਤੇ ਉਹ ਅਕਸਰ ਹੀ ਇੱਥੇ ਆਪਣੇ ਪਰਿਵਾਰ ਦੇ ਨਾਲ ਆਉਂਦੇ ਨੇ।
ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ ਲੈ ਕੇ ਆਏ ਆ, ਜਿੱਥੇ ਕਿ ਤੁਹਾਨੂੰ ਅਨੋਖਾ ਰੈਸਟੋਰੈਂਟ ਵਿਖਾਵਾਂਗੇ। ਤੁਸੀਂ ਰੈਸਟੋਰੈਂਟ ਵੇਖੇ ਹੋਣਗੇ, ਹੋਟਲ ਵੇਖੇ ਹੋਣਗੇ, ਪਰ ਐਦਾਂ ਦਾ ਅਨੋਖਾ ਰੈਸਟੋਰੈਂਟ ਤੁਹਾਨੂੰ ਵਿਖਾਵਾਂਗੇ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਈਏ ਕਿ ਜਿਹਦਾ ਨਾਮ ਹੈ ਜਿਹਦਾ ਨਾਮ ਹੈ ਜੇਲ੍ਹ ਰੈਸਟੋਰੈਂਟ, ਤੇ ਨਾਲ ਦੀ ਨਾਲ ਅੰਦਰ ਵੀ ਤੁਹਾਨੂੰ ਲੈ ਕੇ ਜਾਵਾਂਗੇ, ਐਂਟਰੀ ਵੀ ਕਰਾਂਗੇ ਤੇ ਐਂਟਰੀ ਤੇ ਉੱਤੇ ਤੁਹਾਨੂੰ ਲੈ ਕੇ ਜਾਵਾਂਗੇ। ਤੇ ਨਾਲ ਦੇਖ ਲਓ ਤੁਸੀਂ, ਜੇਲ੍ਹ ਵੰਗਰਾ ਦਾ ਹੀ ਸਾਰਾ ਮਾਹੌਲ ਬਣਿਆ ਹੋਇਆ। ਤੇ ਅੰਦਰ ਤੁਹਾਨੂੰ ਲੈ ਕੇ ਜਾਵਾਂਗੇ, ਅੰਦਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਬੈਠਕਾਂ ਬਣੀਆਂ ਹੁੰਦੀਆਂ ਜੇਲ੍ਹ ਦੇ ਵਿੱਚ। ਜੇਲ੍ਹ ਦੇ ਵਿੱਚ ਜਿੱਦਾਂ ਬੈਠਕਾਂ ਬਣੀਆਂ ਹੁੰਦੀਆਂ, ਉਦਾਂ ਹੀ ਇੱਥੇ ਜਿਹੜੇ ਕੈਬਨ ਬਣੇ ਹੋਏ ਨੇ। ਸੋ ਕੈਬ ਕੈਬਨ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਤੇ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਇੱਕ ਅਨੋਖਾ ਜਿਹੜਾ ਰੈਸਟੋਰੈਂਟ ਹੈ, ਜਿਹਦਾ ਨਾਮ ਹੈ ਜੇਲ੍ਹ ਰੈਸਟੋਰੈਂਟ। ਸੋ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਬੋਰਡ ਵੀ ਲੱਗੇ ਹੋਏ ਨੇ, ਸੈਂਟਰਲ ਜੇਲ੍ਹ। ਇੱਧਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸੈਂਟਰਲ ਜੇਲ੍ਹ ਤੇ ਸਰਵਿਸ ਜਿਹੜੇ ਕਰ ਰਹੇ ਨੇ, ਉਹ ਵੀ ਤੁਸੀਂ ਪਹਿਰਾਵੇ 'ਚ ਦੇਖ ਸਕਦੇ ਹੋ। ਇੱਕ ਜੇਲਰ ਆ ਤਾਂ ਇੱਕ ਜਿਹੜਾ ਇਹ ਕੈਦੀ ਬਣਿਆ ਹੋਇਆ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਸਰਵ ਕਰ ਰਹੇ ਨੇ।
ਬੜਾ ਖਿੱਚ ਦਾ ਕੇਂਦਰ ਬਣਿਆ ਹੋਇਆ ਜੇਲ੍ਹ ਰੈਸਟੋਰੈਂਟ, ਜਿਹਨੂੰ ਕਿਹਾ ਜਾਂਦਾ ਜੇਲ੍ਹ ਰੈਸਟੋਰੈਂਟ, ਗੁਰਦਾਸਪੁਰ ਹਾਈਵੇ ਰੋਡ ਦੇ ਉੱਤੇ ਆ ਤੇ ਬੜਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਸੋ ਆਪਾਂ ਜਿਹੜੇ ਇੱਥੇ ਕਸਟਮਰ ਆਏ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਉਹਨਾਂ ਨੂੰ ਲੱਗਦਾ ਏ ਉਹ ਇੱਥੇ ਆਣ ਕੇ ਜਿਹੜਾ ਖਾਣਾ ਖਾਂਦੇ ਨੇ। ਹਰ ਇੱਕ ਤਰ੍ਹਾਂ ਦੀ ਜਿਹੜੀ ਇੱਥੇ ਚੀਜ਼ ਅਵੇਲੇਬਲ ਹੋ ਜਾਂਦੀ ਹੈ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਸਤਨਾਮ ਸਿੰਘ।
ਸਤਨਾਮ ਜੀ, ਫਿਰ ਕਿੱਦਾਂ ਦਾ ਲੱਗਦਾ ਏ ਜੇਲ੍ਹ ਰੈਸਟੋਰੈਂਟ ਦਾ? ਰੈਸਟੋਰੈਂਟ ਤੇ ਆਪਾਂ ਬੜੇ ਦੇਖੇ ਆ, ਪਰ ਇਹ ਕੁਝ ਅਨੋਖੀ ਚੀਜ਼ ਭਾਜੀ ਨੇ ਪੇਸ਼ ਕਰਤੀ ਹੈ।
ਬਿਲਕੁਲ ਬਿਲਕੁਲ ਸਰ, ਸਭ ਕੁਝ ਵੱਖਰਾ ਆ। ਇਹੋ ਜਿਹਾ ਕਿਸੇ ਵੀ ਕੈਫੇ 'ਚ ਮੈਨੂੰ ਲੱਗਦਾ ਨਹੀਂ ਇੱਦਾਂ ਦੀ ਸਜਾਵਟ ਹੋਈ ਹੋਣੀ ਜਿੱਦਾਂ ਇਹਨਾਂ ਨੇ ਪੇਸ਼ ਕੀਤਾ।
ਸਤਨਾਮ ਜੀ, ਸਰਵਿਸ ਦਾ ਫਿਰ ਕਿੱਦਾਂ, ਸਰਵਿਸ ਓਕੇ ਹੈ?
ਵਧੀਆ ਸਰ, ਟੇਸਟ ਵੀ ਬਹੁਤ ਘੈਂਟ ਆ, ਬਹੁਤ ਵਧੀਆ ਹੈ, ਸਰਵ ਵੀ ਬਹੁਤ ਵਧੀਆ ਕਰਦੇ ਨੇ। ਅਸੀਂ ਹਫ਼ਤੇ 'ਚੋਂ ਇੱਕ ਦੋ ਵਾਰੀ ਆਉਂਦੇ ਆਉਂਦੇ ਹਾਂ, ਇੱਥੋਂ ਹੀ ਖਾਈਦਾ, ਲੋਕਲ ਹੈ, ਸਾਡੇ ਲਾਗੇ ਹੈ।
ਇਹ ਦੋਨੋਂ ਚੀਜ਼ਾਂ ਮਿਲ ਜਾਂਦੀਆਂ, ਵੈਜ ਐਂਡ ਨਾਨ ਵੈਜ?
ਦੋਨੋਂ ਦੋਨੋਂ ਸਰ, ਦੋਨੋਂ ਦੋਨੋਂ ਚੀਜ਼ਾਂ ਅਵੇਲੇਬਲ ਨੇ, ਵੈਜ ਵੀ ਨੋਨ ਵੈਜ ਵੀ।
ਸੋ ਸਤਨਾਮ ਜੀ, ਇਹ ਕਿੱਦਾਂ ਦਾ ਉਪਰਾਲਾ ਲੱਗਦਾ ਹੈ ਵੀਰ ਦਾ?
ਵਧੀਆ ਲੱਗਦਾ ਸਰ, ਮੈਨੂੰ ਤਾਂ ਬਹੁਤ ਵਧੀਆ ਲੱਗਾ। ਬਾਕੀ ਫੈਮਿਲੀ ਵਗੈਰਾ ਨਾਲ ਲੋਕ ਬਹੁਤ ਆਉਂਦੇ ਨੇ, ਬੱਚੇ ਵੇਖ ਕੇ ਬਹੁਤ ਖੁਸ਼ ਹੁੰਦੇ ਨੇ ਇਹ ਚੀਜ਼ਾਂ, ਛੋਟੇ ਬੱਚੇ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਉਹਨਾਂ ਨੇ ਵੀ ਕਿਹਾ ਜੀ ਬਹੁਤ ਵਧੀਆ ਲੱਗਦਾ ਹੈ ਉਪਰਾਲਾ ਵੀਰ ਹੋਣਾ ਦਾ। ਤੁਸੀਂ ਦੇਖ ਸਕਦੇ ਹੋ ਕਿ ਵਰਦੀ ਦੇ ਵਿੱਚ ਜਿਹੜਾ ਹੈ ਉਹ ਜੇਲਰ ਖੜਾ ਹੈ ਤੇ ਇੱਧਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਬੈਠਕਾਂ ਬਣੀਆਂ ਹੋਈਆਂ ਨੇ ਤੇ ਨਾਲ ਦੀ ਨਾਲ ਇਹ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਹੱਥਕੜੀਆਂ ਨੇ, ਹੱਥਕੜੀਆਂ ਲਗਾ ਕੇ ਲਿਆਂਦੇ ਨੇ। ਜਦੋਂ ਬਾਹਰੋਂ ਕਸਟਮਰ ਆਂਦਾ ਏ ਤਾਂ ਉਹਨਾਂ ਨੂੰ ਅੰਦਰ ਲੈ ਕੇ ਆਉਂਦੇ ਨੇ, ਫਿਰ ਉਹਨਾਂ ਨੂੰ ਜਿਹੜੀ ਇਹ ਸਰਵਿਸ ਦਿੱਤੀ ਜਾਂਦੀ ਏ ਤੇ ਬੈਠਣ ਦਾ ਵੀ ਜਿਹੜਾ ਇਹ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਏ। ਤੇ ਜਜ਼ਬਾ ਸੀ ਤੇ ਚਾਅ ਸੀ ਕਿ ਕੋਈ ਐਦਾਂ ਦਾ ਅਨੋਖਾ ਕੰਮ ਕਰਨਾ ਹੈ ਕਿ ਜਿਹਦੇ ਨਾਲ ਜਿਹੜੇ ਲੋਕ ਨੇ ਉਹ ਵੇਖਣ ਅਤੇ ਆਣ ਕੇ ਇੱਥੇ ਬੈਠ ਕੇ ਜਿਹੜਾ ਆਨੰਦ ਲੈਣ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਜਿਹੜੇ ਤੁਹਾਨੂੰ ਦੱਸ ਦਈਏ ਕਿ ਆਪਾਂ ਕਿਸੇ ਦੀ ਮਸ਼ਹੂਰੀ ਕਰਨ ਨਹੀਂ ਆਏ, ਨਾ ਐਡਵਰਟਾਈਜ਼ਮੈਂਟ ਕਰਨ ਆਏ ਹਾਂ, ਸਿਰਫ ਤੇ ਸਿਰਫ ਆਪਾਂ ਦਿਖਾਉਣ ਆਏ ਹਾਂ ਕਿ ਸ਼ੌਂਕ ਹੁੰਦਾ ਏ ਕੁਝ ਕਰਨ ਦਾ ਤੇ ਅਲੱਗ ਚੀਜ਼ ਕਰਨ ਦਾ। ਸੋ ਆਪਾਂ ਜਿਹੜੇ ਓਨਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਗੁਰਕੀਰਤਨ ਸਿੰਘ ਜੀ।
ਅਹ ਗੁਰਕੀਰਤਨ ਜੀ, ਫਿਰ ਕਿੱਦਾਂ ਮਨ ਦੇ ਵਿੱਚ ਤੁਹਾਡੇ ਆਇਆ ਕਿ ਇਹ ਜੇਲ੍ਹ ਰੈਸਟੋਰੈਂਟ ਬਣਾਉਣਾ?
ਗੁਰਕੀਰਤਨ ਸਿੰਘ। ਗੁਰਕੀਰਤਨ।
ਕਿਉਂਕਿ ਰੈਸਟੋਰੈਂਟ ਤੇ ਆਪਾਂ ਬੜੇ ਦੇਖੇ ਨੇ, ਪਰ ਇਹ ਅਲੱਗ ਹੀ ਚੀਜ਼ ਕੋਈ ਬਣੀ ਹੋਈ ਹੈ, ਕੀ ਖਾਸੀਅਤ ਹੈ?
ਬਸ ਮਤਲਬ ਕਿ ਦਿਮਾਗ 'ਚ ਸੀਗਾ ਕੋਈ ਡਿਫਰੈਂਟ ਕਨਸੈਪਟ ਲੈ ਕੇ ਆਈਏ ਕਿ ਜਿਹੜਾ ਜਿਹਦੇ ਨਾਲ ਕਸਟਮਰ ਜਿਹੜੇ ਨੇ ਉਹ ਅਟਰੈਕਟ ਹੋਣ ਤੇ ਉਹ ਵੀ ਆਪਣਾ ਫਨ ਕਰਨ ਤੇ ਫੂਡ ਇੰਜੋਏ ਕਰਨ ਆਪਣੇ ਫਰੈਂਡਸ ਨਾਲ, ਆਪਣੀ ਫੈਮਿਲੀ ਨਾਲ।
ਸੋ ਇਹ ਫਿਰ ਫੈਮਿਲੀ ਵਾਸਤੇ ਵੀ ਹੈਗਾ ਜੀ, ਇੱਦਾਂ ਫੈਮਿਲੀ ਵਾਸਤੇ ਵੀ ਬਣਾਇਆ ਹੋਇਆ?
ਜੀ, ਫੈਮਲੀਜ਼ ਬਹੁਤ ਆਉਂਦੀਆਂ ਨੇ, ਹਾਂਜੀ, ਉਹ ਆਪਣਾ ਇੰਜੋਏ ਕਰਦੇ ਨੇ ਸਾਰੇ ਜਣੇ।
ਇਹ ਫਿਰ ਕਿੱਦਾਂ ਮਨ ਦੇ ਵਿੱਚ ਕਿੱਦਾਂ ਆਇਆ ਤੁਹਾਡੇ ਕਿ ਇਹੋ ਹੀ ਰੈਸਟੋਰੈਂਟ ਬਣਾਉਣਾ ਹੈ, ਜੇਲ੍ਹ ਰੈਸਟੋਰੈਂਟ? ਕਿੱਦਾਂ ਆਪਾਂ ਦੇਖਿਆ ਕਿ ਕਸਟਮਰ ਨੂੰ ਲੈ ਕੇ ਆਉਂਦੇ, ਹੱਥ ਕੜੀਆਂ ਲਗਾ ਕੇ ਲਿਆਂਦੇ, ਉਹ ਕਿੱਦਾਂ ਮਨ ਦੇ ਵਿੱਚ ਆਇਆ?
ਇਹ ਕਸਟਮਰ ਦੀ ਆਪਣੀ ਚੋਇਸ ਆ। ਕੋਈ ਕਹਿੰਦੇ ਆ ਕਿ ਆਪਾਂ ਮਤਲਬ ਕਿ ਹੱਥ ਕੜੀਆਂ ਲਾ ਕੇ ਸਾਨੂੰ ਲੈ ਕੇ ਜਾਓ, ਮਤਲਬ ਆਪਾਂ ਵੀਡੀਓ ਬਣਾਉਣੀ ਹੈ, ਕੋਈ ਰੀਲਸ ਵਗੈਰਾ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਜੋ ਜ਼ਮਾਨਾ ਆ ਰੀਲਸ ਦਾ, Instagram ਦਾ, ਬਸ ਉਹਦੇ ਚੱਕਰ 'ਚ ਲੋਕ ਆਪਣੇ ਜ਼ਿਆਦਾ ਯੰਗਸਟਰਸ ਨੇ ਜਿਹੜੇ ਫਨ ਕਰਦੇ ਆ। ਕੁਛ ਫੈਮਲੀਜ਼ ਵੀ ਨੇ, ਉਹ ਵੀ ਹੱਥ ਕੜੀਆਂ ਲਵਾ ਕੇ ਐਂਟਰੀ ਲੈਣੀ, ਫੋਟੋਜ਼ ਲੈਣੀਆਂ, ਲੋਕ ਆਪਣਾ ਇੰਜੋਏ ਕਰਦੇ।
ਇੱਦਾਂ ਦੇ ਰੈਸਟੋਰੈਂਟ ਹੋਰ ਵੀ Punjab ਦੇ ਵਿੱਚ ਹੈਗੇ ਆ? ਮੈਂ ਤਾਂ ਕਦੇ ਦੇਖਿਆ ਨਹੀਂ ਹੈ, ਪਹਿਲੀ ਵਾਰੀ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਜਿਹੜਾ ਇਹ ਦੇਖਿਆ ਹੈ।
ਆਪਣੇ ਏਰੀਏ 'ਚ ਤੇ ਮੇਰੇ ਖਿਆਲ 'ਚ ਕੋਈ ਨਹੀਂ ਹੈਗਾ, ਮੈਨੂੰ ਬਾਕੀ ਜ਼ਿਆਦਾ ਪਤਾ ਨਹੀਂ ਕਿਤੇ ਹੋਰ ਹੈਗਾ ਨਹੀਂ ਹੈਗਾ। ਮੈਂ ਆਊਟ ਆਫ Punjab ਹੈਗੇ ਆ। ਹਾਂਜੀ।
ਬੜਾ ਅਹ, ਮੈਨੂੰ ਲੱਗਦਾ ਕਿ ਕਾਫੀ ਲੋਕ ਵੀ ਇੱਥੇ ਆਉਂਦੇ ਨੇ, ਚੰਗਾ ਖਿੱਚ ਦਾ ਜਿਹੜਾ ਕੇਂਦਰ ਬਣਿਆ ਹੋਇਆ, ਕਾਫੀ ਸੈਲਫੀਆਂ ਵੀ ਲੋਕ ਕਰਵਾਉਂਦੇ। ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਮਤਲਬ ਇਹ ਤੇ ਅੱਜ ਕੱਲ੍ਹ ਦੀ ਰੀਤ ਹੀ ਆ, ਆਪਾਂ ਕਿਤੇ ਗਏ, ਆਪਾਂ ਫੋਟੋ ਨਹੀਂ ਖਿੱਚੀ ਤੇ ਕੀ ਕੀਤਾ। ਹਾਂਜੀ ਬਿਲਕੁਲ, ਹਰ ਕੋਈ ਲੋਕ ਆਉਂਦੇ ਆ, ਫੋਟੋ ਵਗੈਰਾ ਖਿੱਚਦੇ ਆ, ਖਾਣਾ ਇੰਜੋਏ ਕਰਦੇ ਆ।
ਕਿੱਦਾਂ ਇਹ ਹਾਈਵੇ ਦੇ ਉੱਤੇ ਆ ਤੇ ਫਿਰ ਕਸਟਮਰ ਵੀ ਠੀਕ ਹੀ ਆਂਦਾ ਜਾਂ ਮਤਲਬ ਕਿ
ਕਸਟਮਰ ਹੈਗਾ ਹਾਈਵੇ ਦੇ ਉੱਤੇ ਆ, ਮਤਲਬ ਕਿ ਜਿਹੜਾ ਲੋਕਲ ਕਸਟਮਰ ਵੀ ਆਉਂਦਾ ਹੈ, ਜਿਹੜੇ ਲੋਕਲ ਨਹੀਂ ਵੀ ਨੇ, ਜਿਹੜੇ ਆਪਣੇ ਟੂਰਿਸਟ ਨੇ ਉਹ ਵੀ ਆਉਂਦੇ ਆ। ਜਿਹੜਾ ਵੀ ਆਉਂਦਾ ਇੱਕ ਵਾਰੀ ਕਿ ਕਹਿੰਦਾ ਕਿ ਹਾਂ ਡਿਫਰੈਂਟ ਕਨਸੈਪਟ, ਸਾਨੂੰ ਮਜ਼ਾ ਆਇਆ।
ਸੋ ਭਾਜੀ, ਇਹ ਇਸ ਤੋਂ ਅੱਗੇ ਵੀ ਕੁਝ ਸੋਚਿਆ ਏ ਇਹਦੇ ਬਾਰੇ? ਜੇ ਇਹ ਤਾਂ ਤੁਸੀਂ ਚਲੋ ਮਨ ਦਾ ਚਾਅ ਸੀਗਾ ਤੁਹਾਡਾ ਬਣ ਗਿਆ, ਉਸ ਤੋਂ ਅੱਗੇ ਵੀ ਕੋਈ ਕੰਸੈਪਟ ਕੀਤਾ ਹੋਇਆ ਮਨ ਦੇ ਵਿੱਚ?
ਹਾਂਜੀ, ਮਤਲਬ ਜੇ ਇਹਨੂੰ ਆਪਾਂ ਰਨ ਕਰੀਏ ਵਧੀਆ ਤਰੀਕੇ ਨਾਲ, ਫਿਰ ਹਜੇ ਹੋਰ ਵੀ ਕਨਸੈਪਟ ਹੈਗੇ ਨੇ ਸਾਡੇ ਦਿਮਾਗ 'ਚ, ਅਸੀਂ ਉਹਨੂੰ ਆਪਣੇ ਏਰੀਏ 'ਚ ਲਿਆਵਾਂਗੇ। ਹੁਣ ਜਿੱਦਾਂ ਸਾਡੇ ਇੱਥੇ ਹੈਗਾ, ਜਿਹੜੇ ਆਪਾਂ ਏਰੀਏ 'ਚ ਖਲੋਤੇ ਹਾਂ ਆਪਣੇ ਨੌਸ਼ਹਿਰਾ ਮੱਝਾ ਸਿੰਘ ਵਿੱਚ, ਇੱਥੇ ਲਾਈਵ ਸਿੰਗਿੰਗ ਦਾ ਅੱਜ ਤੱਕ ਮੇਰੇ ਹਿਸਾਬ ਨਾਲ ਕੀਤਾ ਨਹੀਂ ਕਿਸੇ ਨੇ, ਆਪਾਂ ਉਹ ਵੀ ਲਿਆ, ਮਤਲਬ ਕਿ ਲਾਈਵ ਸਿੰਗਿੰਗ ਵੀ ਚੱਲਦੀ ਹੈ ਇੱਥੇ।
ਉਹ ਫਿਰ ਜਿਹੜਾ ਲਾਈਵ ਸਿੰਗਿੰਗ ਕਰਦੇ ਹੋ, ਕੋਈ ਦਿਨ ਰੱਖਿਆ ਹੋਇਆ ਕਿ ਜਾਂ ਡੇਲੀ ਉਹ ਵੀ ਚੱਲਦਾ ਜੀ?
ਆਪਣੇ ਡਿਪੈਂਡ ਕਰਦਾ ਹੀ ਆ, ਮਤਲਬ ਮਹੀਨੇ 'ਚ ਇੱਕ ਦੋ ਵਾਰ, ਜਾਂ ਜੇ ਕੋਈ ਪਾਰਟੀਜ਼ ਵਗੈਰਾ ਬੁੱਕ ਕਰਦੇ ਆ ਲੋਕ, ਉਹਨਾਂ ਵਾਸਤੇ ਸੈਪਰੇਟ ਵੀ ਬੁਕਿੰਗ ਕਰ ਦਈਦੀ ਆ, ਸਿੰਗਰ ਉਹਨਾਂ ਵਾਸਤੇ ਸਪੈਸ਼ਲ ਵੀ ਬੁਲਾਇਆ ਜਾਂਦਾ, ਜਿੱਦਾਂ ਕਿ ਬਰਥਡੇ ਪਾਰਟੀ, ਕੋਈ ਮਤਲਬ ਕਿਸੇ ਵੀ ਤਰੀਕੇ ਦੀ ਪਾਰਟੀਜ਼।
ਉਹ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਫਿਰ ਲੋਕਾਂ ਦਾ, ਪਿਆਰ ਕਿੰਨਾ ਕੁ ਮਿਲ ਰਿਹਾ? ਕਿਉਂਕਿ ਬੜੀ ਅਲੱਗ ਚੀਜ਼ ਜਿਹੜੀ ਪੇਸ਼ ਕੀਤੀ ਤੇ ਕਿੰਨਾ ਕੁ ਪਿਆਰ ਮਿਲ ਰਿਹਾ ਲੋਕਾਂ ਦਾ?
ਮੈਂ ਆਪਣੇ ਬਹੁਤ ਜ਼ਿਆਦਾ, ਮਤਲਬ ਜਿੰਨਾ ਸਾਨੂੰ ਟਾਈਮ ਗਿਆ ਉਹ ਮਤਲਬ ਕਿ ਪੰਜ ਚਾਰ ਪੰਜ ਮਹੀਨੇ ਦੇ ਹਿਸਾਬ ਨਾਲ ਹੀ ਮਤਲਬ ਕਿ ਬਹੁਤ ਵਧੀਆ ਕਰਨ ਡੇ ਆ। ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ ਓਨਰ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਜੀ ਬਹੁਤ ਵਧੀਆ ਲੱਗ ਰਿਹਾ ਹੈ ਤੇ ਬਹੁਤ ਵਧੀਆ ਹੀ ਜਿਹੜਾ ਰਿਸਪੌਂਸ ਮਿਲਦਾ ਪਿਆ ਹੈ। ਮਨ ਦੇ ਵਿੱਚ ਚਾਅ ਸੀਗਾ ਕੋਈ ਅਲੱਗ ਚੀਜ਼ ਪੇਸ਼ ਕਰਨੀ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ, ਤਾਂ ਉਹਨਾਂ ਨੇ ਪੇਸ਼ ਕੀਤੀ ਹੈ। ਸੋ ਸਾਡਾ ਇੱਕੋ ਇੱਕ ਮਕਸਦ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੀ ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਵੀ ਪਤਾ ਲੱਗੇ ਵੀ ਇੱਦਾਂ ਦੀਆਂ ਵੀ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਸਾਡੇ Punjab ਦੇ ਵਿੱਚ। ਤੁਸੀਂ ਰੈਸਟੋਰੈਂਟ ਵੇਖੇ ਨੇ, ਪਰ ਇਹੋ ਜਿਹਾ ਰੈਸਟੋਰੈਂਟ ਜਿਹੜਾ ਹੈ ਤੁਹਾਨੂੰ ਅੱਜ ਦਿਖਾਇਆ ਹੈ ਕਿ ਜਿੱਥੇ ਜੇਲ੍ਹ ਵਰਗਾ ਮਾਹੌਲ ਹੈਗਾ ਏ ਤੇ ਨਾਲ ਦੀ ਨਾਲ ਲੋਕ ਵੀ ਜਿਹੜੇ ਨੇ ਵਾਹ ਵਾਹ ਕਰਦੇ ਨੇ ਤੇ ਸੈਲਫੀਆਂ ਵੀ ਕਰਾਉਂਦੇ ਨੇ ਤੇ ਫੋਟੋਆਂ ਵੀ ਕਰਵਾਉਂਦੇ ਨੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Lucky Rajput, Gurdaspur।
Bureau report, S M Z news.